ਕੀ ਹੁੰਦਾ ਓਏ?
ਕੀ ਹੋ ਗਿਆ?
ਹੱਥ ਮਿਲਾਉਣਾ ਮੇਰੇ ਨਾਲ ਵੱਡਾ ਦੇ ਤੂੰ ਪੈਰੀ ਹੱਥ ਲਾ।
ਉਹ ਪੈਰੀ ਹੱਥ ਲਾ ਦਿੰਦੇ ਆ। ਹੋਰ ਸੁਣਾ ਪ੍ਰਾਹੁਣਿਆ, ਕਾਇਮ?
ਨਾਲੇ ਕੱਲਾ ਪਰਾਉਣਾ ਨਹੀਂ ਹੁੰਦਾ, ਜੀ ਜੂ ਲਾ ਲਿਆ ਕਰ।
ਹਾਂ, ਉਹ ਚੱਲ ਗੁੱਸੇ ਕਿਉਂ ਹੁੰਦਾ? ਆਜੋ ਪ੍ਰਾਹੁਣਾ ਜੀ, ਬੈਠੀ ਆ ਜਾਓ।
ਨਾਲੇ ਮੇਰੇ ਮੂਹਰੇ ਵੀ ਜੀ ਲੱਗਣਾ ਚਾਹੀਦਾ, ਪਿੱਛੇ ਵੀ ਜੀ ਲੱਗਣਾ ਚਾਹੀਦਾ। ਜੇ ਨਾ ਲੱਗਿਆ ਜੀ, ਤੁਹਾਡਾ ਜੀ ਘਰੇ ਸੱਦ ਜੂ ਮੈਂ ਉਹ।
ਉਹ ਚੱਲ ਆ ਜਾ, ਕਿਉਂ ਹਰਖੀ ਜਾਂਦਾ ਹੈ?
ਹਰਖੀ ਜਾਂਦਾ, ਜਿਹੜੀ ਦੁਰਮਟ ਵਰਗੀ ਮੇਰੇ ਪੱਲੇ ਪਾਤੀ, ਮੈਨੂੰ ਪਤਾ ਮੈਂ ਕਿਵੇਂ ਕੱਟਦਾ ਉਹਦੇ ਨਾਲ।
ਉਹ ਚੱਲ ਕੋਈ ਨਹੀਂ, ਆ ਜਾ।
ਸਤਿ ਸ੍ਰੀ ਅਕਾਲ ਜੀ। ਆ ਕੇ ਸੱਤ ਦਿਨ ਉਰੇ ਰਹਾਂਗੇ।
ਉਹ ਕੋਈ ਨਹੀਂ ਪ੍ਰਾਹੁਣਾ, ਦਸ ਦਿਨ ਲਾ ਲਈ ਚਾਹੇ ਦੀ, ਆ ਜਾ।
ਓਏ ਉਰੇ ਨਹੀਂ, ਮੇਰਾ ਸੰਗਾਸਨ ਇੱਥੇ ਲੈ ਕੇ ਆਓ ਯਾਰ, ਮੈਂ ਅੰਦਰ ਨਹੀਂ ਜਾਂਦਾ ਨਾ।
ਓਏ ਧੁੱਪਾ ਉਰੇ ਅੰਦਰ ਆ ਜਾ।
ਨਾ ਮੇਰੇ ਉਦੋਂ ਮੇਰੇ ਥਾਪੜਾ ਮਾਰਿਆ ਜੀ ਤੁਸੀਂ ਅੰਦਰ, ਉੱਥੇ ਤਾਂ ਵੜਨੀ ਨਹੀਂ ਮੈਂ। ਇੱਥੇ ਲਿਆਓ ਮੇਰੀ ਕੁਰਸੀ।
ਉਹ ਲੈ ਆ ਯਾਰ, ਇਹ ਨਹੀਂ ਐਂ ਕਰੀਦੇ।
ਉਦੋਂ ਮੇਰੇ ਨਾਲ ਤੁਸੀਂ ਜਿੱਦ ਬੈਠ ਦੀ ਖਾਸੀ ਕਰੀ ਤੀ, ਤੁਹਾਨੂੰ ਮੈਂ ਦੱਸਾਂ।
ਬਾਈ ਆ ਗਿਆ ਮੈਂ, ਹੁਣੀ ਆ ਗਿਆ।
ਨਾਲੇ ਕੋਈ ਕਰੋ ਦਹੀਂ ਦੂਹੀ ਹੋਰ ਕੋਈ ਸਟ੍ਰਾਬੇਰੀ ਵਗੈਰਾ। ਉਹ ਲਿਆ ਹੁਣ ਤਲਾਕ ਦੇ ਦੂੰ ਤੇਰੀ ਭੈਣ ਨੂੰ।
ਉਹ ਲੈ ਆਇਆ।
ਆ ਜਾ ਆ ਜਾ,
ਲੈ ਪ੍ਰਾਹੁਣੇ।
ਆਹ ਰਹੀ ਆ, ਇਹੀ ਜਿੱਤੇ ਬੈਠੂ ਮੈਂ।
ਉਹ ਪ੍ਰਾਹੁਣਾ ਟੁੱਟੀ ਹੋਈ ਆ, ਹੁਣ ਫਿਰ ਕੀ ਹੋ ਗਿਆ? ਬੈਲਟੀ ਕਰਾ ਲਿਆਉਣੇ, ਆ ਜਾ।
ਬੈਲਟ ਜੇ ਕਰਾ ਲਿਆਉਣੇ ਆਈ ਤੇ ਬੈਠੂਗਾ ਮੈਂ ਹੁਣ। ਭਗਵੰਤ ਮਾਨ ਟਿਕਟ ਦਿੰਦਾ ਸੀ ਮੈਨੂੰ, ਚੰਨੀ ਹਾੜੇ ਕੱਢ ਕੇ ਗਿਆ, ਕਹਿੰਦਾ ਟਿੱਡਿਆ ਟਿਕਟ ਲੈ ਲੈ, ਟਿਕਟ ਲੈ ਲੈ। ਪਤਾ ਤੋਂ ਕਹਿੰਦਾ ਨਹੀਂ ਮੈਨੂੰ ਲੜਨਾ ਪਊ। ਮੈਂ ਕਿਹਾ ਤੂੰ ਹੀ ਲੜ ਲੈ, ਮੈਂ ਨਹੀਂ ਹਜੇ ਪੋਲੀਟੀਕਲ ਚ ਆਉਂਦਾ।
ਚੱਲ ਪ੍ਰਾਹੁਣਾ, ਗੁੱਸਾ ਨਾ ਕਰ, ਆਇਆ ਤੈਨੂੰ ਸੋਫੇ ਤੇ ਬਿਠਾਉਣਾ, ਆਪਾਂ ਅੰਦਰ ਪਏ ਆ।
ਨਾਲੇ ਕਾਖੇ ਤੇ ਲਿਆਉਣੇ ਹੁੰਦੇ ਤੁਸੀਂ ਯਾਰ ਖਟਾਰਾ ਤੇ ਰੇੜੀ ਤੇ ਕਾਹ ਤੇ ਲੈ ਕੇ ਆਈਏ ਪੂਅਰ ਲੋਕ ਆ, ਮੇਰੇ ਮਰੂਤੀ ਲਿਆਓ ਮੇਰੇ ਘਰੋਂ, ਦੋ ਖੜੀਆਂ ਨੇ ਉਹਤੇ ਲਿਆਇਆ ਕਰੋ ਕੱਖ, ਮੇਰੀ ਵੀ ਹੇਠੀ ਕਰ ਦਿਓਗੇ ਵੀ ਕਹੇ ਜੇ ਖਾਨਦਾਨ ਦੇ ਵਿੱਚ ਮੈਂ ਵਿਆਹਿਆ ਗਿਆ।
ਹੋਰ ਕਦ ਲੱਗ ਗਈ ਹੈ? ਪ੍ਰਾਹੁਣਾ, ਆਪਣੀ ਗੱਡੀ ਕਿੱਥੇ ਹੈ?
ਆਪਣੀ ਗੱਡੀ,
ਹਾਂ, ਤੂੰ ਤਾਂ ਪਟੀਨੇ ਤੇ ਆਏਗਾ।
ਆਪਣੀ ਗੱਡੀ ਲੈ ਕੇ ਆਪਣਾ ਸੀਰੀ ਕਾਲਾ।
ਅੱਛਾ,
ਹਾਂ, ਕਹਿੰਦਾ ਮੈਂ ਸਾਲੀਆਂ ਦੇ ਧੱਕ ਪਾ ਕੇ ਆਉਣੀ ਆ। ਮੈਂ ਕਿਹਾ ਪਾਇਆ।
ਓਕੇ।
ਆਦਾ ਮੈਂ ਚੌੜ ਚ ਲਿਆ ਹੂੰ, ਮੈਂ ਕਿਹਾ ਅੱਜ ਦੇਖ ਲਈ ਮੋਟਰਸਾਈਕਲ ਤੇ ਵਿਊ ਕਿੱਦਾਂ ਦਾ।
ਬੁਲਟ ਤੇ ਆ ਜਾਂਦਾ ਫਿਰ।
ਬੋਲਟ ਤਾਂ ਉਹੀ ਦੀਆਂ ਗਰੀਬਾਂ ਵਾਲੀਆਂ ਗੱਲਾਂ। ਬੋਲਟ ਤਾਂ ਮੈਂ ਵਿਆਹਾਂ ਵਿਆਹ ਨਹੀਂ ਹੁੰਦੇ ਜਿਹੜੇ ਕੰਨਿਆਂ ਦੇ ਇੱਕ ਸੌ ਸੱਤ ਵਿਆਹ, ਉਹਨਾਂ ਨੂੰ ਦੇਤਾ ਤੇ ਇੱਕ ਨੂੰ ਮੈਂ ਕਿਹਾ ਚੱਲ ਇੱਕ ਕਿਸੇ ਕੁੜੀ ਨੂੰ ਦੇ ਦਿੰਦੇ ਆਂਗੇ।
ਹਾਂ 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 ਅੱਛਾ,
ਆਪਣੇ ਦਾ ਪਤਾ ਹਾਰ ਲਿਆ,
ਫਿਰ ਹਾਰਲੇ ਤੇ ਆ ਜਾਂਦਾ।
ਹਾਰ ਲੈ ਨਾ ਐ ਨਹੀਂ ਕੱਢਦਾ ਮੈਂ ਹਾਰਲੇ। ਹਾਰਲੇ ਦੇ ਦਿਨ ਬੰਨੇ ਹੋਏ ਨੇ ਮੇਰੇ।
ਅੱਛਾ।
ਹਾਂ, ਹਾਰਲੇ, ਜੈਗੁਆਰ ਗੱਡੀ, ਫੋਰਚੂਨਰਾ ਤੇਰੀ ਭੈਣ ਲੈ ਜਾਂਦੀ ਆ।
ਹੂੰ ਹੂੰ ਓਕੇ।
ਹਾਂ, ਉਹ ਜਾਂਦੀ ਅੱਜ ਕਿੱਟੀ ਪਾਰਟੀ ਤੇ ਗਈ ਆ ਉਹ।
ਅੱਛਾ,
ਚੱਲ ਬਾਈ ਨਾ ਮੇਰੇ ਨਾਲ ਉਹ ਕਰ, ਮੈਨੂੰ ਅੰਦਰ ਬਿਠਾ।
ਆਇਆ ਪ੍ਰਾਹੁਣਾ।
ਅੱਗ ਦਾ ਇਲੇ ਦੂਲੇ ਦਾ ਪੇਟੀ 'ਚ ਰੱਖ ਦਿਆ ਕਰੋ।
ਹੌਸਲਾ ਜੀ ਚੜ ਗਈ ਸੀ ਮੜੀ ਜੀ।
ਮੰਮੀ ਜੀ ਹੁੰਦੇ ਸੀਗੇ ਐ ਘਰ ਨੂੰ ਰੱਖਦੇ ਹੁੰਦੇ ਸਾਰਾ ਸਾਂਭ ਕੇ। ਪਾਣੀ ਪੂਣੀਆਂ ਮੰਗਾ ਲੈ।
ਉਹ ਵੱਡਾ ਲੈਣ ਗਿਆ ਪ੍ਰਾਹੁਣੇ ਆ ਬਾਈ।
ਨਾਲੇ ਓਏ ਪਰੌਣਿਆ ਕੀ ਹੋਣਾ, ਮੈਂ ਥੋੜਾ ਤੈਨੂੰ ਪਹਿਲਾਂ ਵੀ ਕਿਹਾ ਸੀ ਸੱਚ ਦੂਜੇ ਨੂੰ, ਪਿੱਛੇ ਵੀ ਜੀ ਮੂਹਰੇ ਵੀ ਜੀ ਨੇ, ਥੋੜਾ ਜੀ ਵਾਪਸ ਕਰ ਜੂ ਜਿਹੜਾ ਦੁਰਮਟ ਜਿਹਾ ਦਿੱਤਾ ਮੈਨੂੰ।
ਗੁੱਸਾ ਘੱਟ ਕਰਿਆ ਕਰ ਯਾਰ।
ਗੁੱਸਾ ਕਰਿਆ ਕਰ, ਬਲੱਡ ਬਾਗਾ ਮੇਰਾ। ਨਹੀਂ ਤੇ ਬਹਿ ਜਾ ਯਾਰ।
ਉਹ ਲਿਆਉਂਦਾ ਹੈਗਾ ਬਾਈ ਯਾਰ। ਹੋ ਸੁਣਾ।
ਉਹ ਠੀਕ ਆ। ਨਾਲ ਇੱਕ ਮਿੰਟ।
ਓਏ ਆ ਕੀ ਪਿਸਤੌਲ ਪਸਤੂਲ ਤਾਂ ਨੀ ਕੱਢੀ ਜਾਂਦਾ?
ਉਹ ਨਹੀਂ ਨਹੀਂ, ਨਾਲੇ ਆ ਫੜ ਰਿਮੋਟ ਇਹਨੂੰ, ਜਿੱਦੇ ਮੈਂ ਜਾਊਂਗਾ ਉੱਥੇ ਫੜਾ ਦੀ, ਮੈਨੂੰ ਖੋ ਨਾ ਦੀ।
ਆਹ ਰਿਮੋਟ ਕਾਹਦਾ ਪ੍ਰਾਹੁਣਾ?
ਤੇਰੀ ਭੈਣ ਸਾਰਾ ਦਿਨ ਪ੍ਰਤਿਗਿਆ ਦੇਖੀ ਜਾਂਦੀ ਆ, ਮੈਂ ਤਾਂ ਚੋਰੀਓਂ ਚੱਕ ਕੇ ਲਿਆਇਆ। ਕਿਤੇ ਅਪਸਰਾ ਲਾ ਲੂ, ਕਿਤੇ ਪ੍ਰਤਿਗਿਆ ਲਾ ਲੂ, ਕਿਤੇ ਜੇ ਰਿਸ਼ਤਾ ਕਿਆ ਕਹਿਲਾਤਾ ਹੈ ਲਾ ਲੂ। ਮੇਰਾ ਜਮੀ ਨਹੀਂ ਹਾਲ ਪੁੱਛਦੀ ਉਹ।
ਫਿਰ ਹੁਣ ਇਹ ਕਾਹਦੇ ਵਾਸਤੇ ਚੱਕ ਲਿਆ?
ਓ ਯਾਰ ਸਾਰਾ ਦਿਨ ਚਲਾਉਂਦੀ ਰਹਿੰਦੀ, ਚਾਹੀਦਾ ਨਹੀਂ ਬਦਲਿਆ ਜਾਊਗਾ ਹੁਣ।
ਲਓ ਪ੍ਰਾਹੁਣਾ ਜੀ, ਪਾਣੀ ਪੀ ਲਓ।
ਬਈ ਬਈ ਹੋ ਹੋ।
ਹੋਰ ਬਣਾਉਣਾ ਹੀ ਫਿਰ?
ਹੋਰ ਵਧੀਆ।
ਕੰਮ ਕਰ ਸੈੱਟ ਆ?
ਕੰਮ ਕਾਰ ਪੂਰਾ ਵਧੀਆ ਚੱਲਦਾ ਆਪਣਾ।
ਚਲੋ ਚੰਗੀ ਗੱਲ ਆ।
ਜਿਹੜੇ ਤੇਤੀ ਕਿੱਲੇ ਜ਼ਮੀਨ ਦੇ ਦੀ ਆਪਣੇ, ਉਹ ਕੌਲ ਵਾਲੇ ਪਲਾਟ ਤੇ, ਉਹ ਮੈਂ ਵੇਚਤੇ।
ਹੂੰ ਵੇਚ ਲਈ ਉਹ ਕਿਉਂ?
ਹਾਂ, ਇੱਧਰ ਰਾਜਸਥਾਨ ਚ ਲੈ ਲਈ ਇੱਕ ਸੌ ਵੀਹ ਕਿੱਲੇ।
ਅੱਛਾ ਅੱਛਾ, ਇਹ ਤਾਂ ਵਧੀਆ ਚੱਲ।
ਹਾਂ, ਮੈਂ ਹੁਣ ਇਹ ਸੋਚ ਰਿਹਾ ਮੈਂ ਕਪੈਨਾ ਦੋ ਲੈ ਲਾਂ ਹੁਣ, ਕਿਉਂਕਿ ਮੂਰੇ ਹਾੜੀ ਦਾ ਸੀਜ਼ਨ ਆ ਰਿਹਾ ਹੈ।
ਹਾਂ, ਚੀਜ਼ ਨਾ ਹੁੰਦਾ, ਵਧੀਆ ਗੱਲ ਹੈ।
ਜਾਏਗਾ ਮੇਰੇ ਨਾਲ ਫਿਰ ਐਮਪੀ ਕੋਟਾ?
ਹਾਂ ਹਾਂ, ਪ੍ਰੀਤ ਵਾਲੇ ਤੋਂ ਲਿਆਵਾਂਗੇ ਫਿਰ ਆਪਾਂ।
ਹਾਂ, ਨਾ ਨਵੀਂ ਲੈ ਲਿਆ ਕਪੈਨਾ ਦਾ ਲੈ ਲਿਆ।
ਹਾਂ, ਨਵੀਂ ਨਵੀਂ ਲੈ ਲਿਆ।
ਹਾਂ
ਲੈ ਵੀ ਨਹੀਂ ਆਂਦਾ।
ਹੋਰ ਦੱਸਿਆ ਹੀ ਨਹੀਂ ਫਿਰ।
ਹਾਂ, ਮੈਂ ਯਾਰ ਨਿੱਕੇ ਮੋਟੇ ਚੀਜ਼ਾਂ ਦਾ ਕੀ ਦੱਸਣਾ।
ਥੋੜਾ ਪਾਰਟੀ ਪੂਟੀ ਨੇ ਫਿਰ।
ਹੋਰ ਲੱਡੂ ਪਾਉਣ ਦੇ ਬਾਰੇ ਦੱਸਿਆ ਹੀ ਨਹੀਂ।
ਕੋਈ ਮੇਰੇ ਨਾਲ ਚੱਲੋਗੇ ਕਿ ਜਿਹੜਾ ਬੂਟੀ ਕੋਟੇ ਮਸ਼ੀਨ ਲੈ ਕੇ ਚੱਲਾਂਗੇ ਆਪਾਂ, ਨਜ਼ਾਰਾ ਫੁੱਲ ਆ ਉੱਥੇ।
ਮਰ ਚੱਲਾਂਗੇ, ਕੋਈ ਗੱਲ ਨੀ। ਆ ਛੋਟੇ ਨੂੰ ਲੈ ਜਾਓ, ਵਿਹਲੇ ਹੀ ਹੁੰਦਾ ਇਹ।
ਤੂੰ ਕੀ ਕਰ?
ਮੇਰੇ ਤਾਂ ਪੇਪਰ ਆਉਣੇ ਨੇ, ਮੈਂ ਨਹੀਂ ਜਾਂਦਾ।
ਠੀਕ ਆ।
ਉਹ ਬਗ ਜੀ ਗੇੜਾ ਕਢਾ ਲਿਓ ਤੇਰਾ।
ਕਾਹਨੂੰ ਬਈ, ਮੇਰੇ ਪੇਪਰ ਨੇ ਯਾਰ, ਮੈਂ ਨਹੀਂ ਜਾਂਦਾ।
ਹੋਰ ਫਿਰ ਬੈਗ ਲਾ ਦੇ ਸਾਹਮਣੇ ਬੈਗ ਨੂੰ ਚੰਗਾ।
ਆ ਬੈਗ ਤਾਂ ਲਾ ਦੇ ਪਰਾਉਣੇ ਆ।
ਇਹ ਕਿਵੇਂ ਗੱਲ ਚ ਫਸਾਇਆ ਇਹ?
ਇਹ ਆਈ ਆ ਫਿਰ ਸਟਾਈਲ ਆ।
ਅੱਛਾ, ਸਟਾਈਲ ਹੈ।
ਇੱਥੇ ਰੱਖ ਦੇ ਯਾਰ।
ਕੋਈ ਐਂ ਕਾਹਨੂੰ ਸਿਰਦਾ ਹੈ, ਕੇਲੇ ਗੁੱਲੇ ਹੋਣਗੇ ਵਿੱਚ ਫਿਸ ਜਾਣਗੇ।
ਕਿੱਲੇ ਲੈ ਕੇ ਆਇਆ ਫੋਨ?
ਉਹੀ ਤੁਸੀਂ ਪਿੰਡ ਤੋਂ ਬਾਹਰ ਨਹੀਂ ਜਾ ਸਕਦੇ, ਤੁਹਾਡੀ ਸੋਚ ਆ ਨਾ ਜਿਹੜੀ ਅੱਡੀ ਕੁ ਹੈ।
ਕਿਉਂ?
ਕਿਉਂਕਿ ਕੇਲੇ ਲੈ ਕੇ ਆਉਂਗਾ ਮੈਂ?
ਉਹ ਹੋ ਕੀ ਬਦਾਮ ਲੈ ਕੇ ਆਏਗਾ?
ਉਹ ਬਦਾਮ ਹੀ ਲੇਤੇ ਦੀ ਕਾਜੂ ਲੇਤੇ ਦੀ ਪਿਸਤਾ ਤਿੰਨ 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 ਕਿਲੋ ਲੇਤੇ ਦੀ।
ਹੈਗੇ ਨੇ।
ਗੱਲ ਸੁਣਨ ਵਾਲੀ ਹੈ।
ਹਾਂ,
ਜਦੋਂ ਮੈਂ ਘਰਾਟ ਤੋਂ ਇੱਧਰ ਮੁੜਿਆ ਗੁੱਜਰਾਂ ਦੀ ਸਾਈਡ ਆ, ਉੱਥੇ ਵਿਚਾਰੀ ਇੱਕ ਗਰੀਬਣੀ ਜੀ ਆ ਗਈ, ਮੈਨੂੰ ਕਹਿੰਦੀ ਸਰਦਾਰ ਜੀ ਮੇਰੀ ਕੁੜੀ ਦਾ ਜਾਪਾ ਹੈ।
ਹਾਂ,
ਕਹਿੰਦੀ ਮੇਰੀ ਕੁੜੀ ਦਾ ਜਾਪਾ ਕੁਛ, ਕਹਿੰਦੀ ਮੈਨੂੰ ਦਬਾ ਦਿਓ। ਮੈਂ ਕਿਹਾ ਚੱਲ ਪੰਜੀਰੀ ਰਲਾ ਲਈ, ਆਹ ਨਾਲੇ ਬਦਾਮ ਲੈ ਜਾ ਕਾਜੂ ਲੈ ਲੈ। ਮੈਂ ਤਾਂ ਉਸ ਨੂੰ ਚੁਕਾ ਦੇ, ਮੈਂ ਕਿਹਾ ਬਿੱਲੇ ਉਹਨਾਂ ਨੂੰ ਕਿਤੇ ਫੇਰ।
ਮੈਂ ਕਿਹਾ ਚੱਲ ਕੋਈ ਨਹੀਂ, ਭਲਾ ਭਾਈ।
ਯਾਰ ਮੈਂ ਤਾਂ ਚੱਲਿਆ ਨਹੀਂ ਆਂਦਾ। ਮੈਂ ਕਿਹਾ ਅੰਤ ਭਲੇ ਦਾ ਭਲਾ, ਰੱਬ ਦੇਖਦਾ, ਉਹ ਅੱਲਾ ਦੇਖਦਾ, ਵਾਹਿਗੁਰੂ ਦੇਖਦਾ। ਮੈਂ ਕਿਹਾ ਹੈ ਸਾਰਾ ਕੁਝ ਪਰਮਾਤਮਾ ਨੇ ਦਿੱਤਾ ਹੋਇਆਗਾ ਬਿੱਲੇ।
ਇਹ ਤਾਂ ਹੈ।
ਹੁਣ ਲੈ ਕੇ ਕੀ ਆਇਆ ਸਾਡੇ ਵਾਸਤੇ?
ਹੈ ਹੁਣ ਤਾਂ ਇਹਦੇ ਵਿੱਚ ਦੇਖ ਲੈ ਜੇ ਹੈਗਾ ਕੁਛ, ਹੁਣ ਤਾਂ ਕੁਛ ਨਹੀਂ ਮੈਂ ਲੈ ਕੇ ਆਇਆ।
ਸਾਡੇ ਵਾਸਤੇ
ਦੇਖ ਲੈ
ਜਦੋਂ ਮੈਂ ਦੇ ਤੇ ਉਹਨਾਂ ਨੂੰ। ਹੁਣ ਤੁਸੀਂ ਹੋਰ ਕੋਈ ਪ੍ਰਬੰਧ ਪ੍ਰਬੰਧ ਕਰਿਆ ਜਾ, ਪਕਵਾਨ ਪਕਵੂਨ ਪਕਾਓ ਯਾਰ, ਐ ਥੋੜੀ ਹੁਣ ਇੱਥੇ।
ਕੀ ਬਣਾਈ ਫਿਰ ਪ੍ਰਾਹੁਣੇ?
ਇੱਕ ਤਾਂ ਤੁਹਾਡੇ ਘਰ ਦੇ ਵਿੱਚ ਮੈਨੂੰ ਪਤਾ ਨਹੀਂ ਕੀ ਹੋਰ ਹੀ ਆ ਜਾਂਦੀ ਆ ਯਾਰ, ਹੁਣ ਹੈ ਨਹੀਂ ਗੱਲਬਾਤ ਜੀ ਤੁਹਾਡੀ।
ਕੀ ਹੋ ਗਿਆ?
ਘਬਰਾਹਟ ਦਾ ਹੋ ਰਿਹਾ ਮੈਨੂੰ ਇੱਥੇ। ਏਸੀ ਉਸੀ ਲਵਾ ਲਓ, ਮੈਥੋਂ ਪੈਸੇ ਲੈ ਲਓ, ਟਾਕੀਆਂ ਖੋਲ ਦਿੰਦਾ।
ਟਾਕੀਆਂ ਖੋਲ ਦਿੰਦਾ ਮੈਂ।
ਤੁਸੀਂ ਗਰੀਬ ਹੋ, ਮੈਂ ਤੁਹਾਡੀ ਭੈਣ ਦਾ ਰਿਸ਼ਤਾ ਉਹੀ ਲੈ ਲਿਆ, ਪਤਾ ਨਹੀਂ ਕਈ ਮੇਰਾ ਉਹਦਾ ਮੱਥਾ ਫੁੱਟਿਆ ਹੋਇਆ ਸੀਗਾ। ਮੈਨੂੰ ਰਿਸ਼ਤਾ ਪਤਾ ਕਿੱਥੋਂ ਹੁੰਦਾ ਸੀਗਾ?
ਕਿੱਥੋਂ ਆਉਂਦਾ ਸੀ?
ਰਣਵੀਰ ਕਾਲਜ ਦੇ ਵਿੱਚ ਪ੍ਰੋਫੈਸਰ ਲੱਗੀ ਹੋਇਆ ਟੀਚਰ, ਉਹਦਾ ਰਿਸ਼ਤਾ ਹੁੰਦਾ ਸੀਗਾ।
ਕੌਣ ਆ? ਮੈਂ ਤਾਂ ਆਪ
ਕੌਣ ਆ
ਲੈ ਦੇਖ ਲੈ,
ਲੱਗਿਆ ਹੋਇਆ ਸੀਗਾ।
ਲੱਗਿਆ ਹੋਇਆ ਸੀ?
ਨਾ ਮੈਂ ਪੜਦਾ ਉੱਥੇ ਹੀ, ਦੱਸੂ ਕਿਹੜੀ ਹੁੰਦੀ ਆ।
ਪੜ੍ਹਿਆ ਪੜ੍ਹਿਆ ਲਿਖਿਆ ਕੁੜੀਆਂ ਦਾ ਰਿਸ਼ਤਾ ਆਇਆ ਮੈਨੂੰ। ਆਹ ਪਤਾ ਨਹੀਂ ਮੇਰੀ ਕੀ ਮੇਰੀ ਮਾਂ ਕਹੀ ਕਿ ਲੈ ਲੈ ਵੇ ਪੁੱਤ ਲੈ ਲੈ, ਮੇਰੀ ਰਿਸ਼ਤੇਦਾਰੀ ਤੋਂ ਭਾਰਤੀ ਮੱਲੇ ਮੇਰੇ ਦੁਰਮਟ ਕਿੱਥੋਂ ਕੋੜ ਲੱਗਿਆ।
ਉਹ ਜੀਤੋ ਵੀ ਤਾਂ ਪੜੀ ਹੋਈ ਆ।
ਜੀਤਾ ਉਪਰੀ ਹੋਇਆ, ਜੀਤਾ ਨਹੀਂ ਆਈ ਮੇਰੀ ਸਾਲੀ।
ਨਾ, ਉਹਦੇ ਸਹੁਰੇ ਨਹੀਂ ਆਉਣ ਦਿੰਦੇ।
ਕਿਉਂ ਤੀਆਂ ਤੂਆਂ ਤੇ ਨਹੀਂ ਆਈ?
ਤੀਆਂ ਤੇ ਤੂੰ ਤਾਂ ਆ ਜਾਂਦਾ, ਫਿਰ ਉਹਨੇ ਕੀ ਕਰਨਾ ਆ ਕੇ?
ਤੂੰ ਤਾਂ ਆ ਜਾਂਦਾ
ਤੇ ਚਬਰੀਕੀਆਂ ਕਰਦੀ ਆ ਹੁਣ ਥੋੜੀ ਜਿਹੀ, ਉਹ ਬਾਹਲੀ ਹਾਫਰੀ ਪਈ ਹੈਗੀ, ਚਮਲਾਵਟ ਕਰਦੀ ਆ ਹੁਣ। ਮੈਨੂੰ ਵਧੀਆ ਟਰੱਕ ਡਰਾਈਵਰ ਨਾਲ ਰਿਸ਼ਤਾ ਹੋ ਗਿਆ। ਅਰੇ ਜੀ ਉਹ ਹੈ ਛੋਟੇ ਵਰਗੀ ਗਰੀਬ ਸੋਚਦੀ ਆ, ਉਹ ਨੌਲੇਜ ਰੱਖਦੀ ਹੈਗੀ।
ਗਰੀਬ ਕੋਈ ਨਹੀਂ, ਆਦਮੀ ਨੇ ਦੋ ਟਰਾਲੇ ਪਾਲੇ ਚੌਦਾਂ ਚੱਕੀ ਮਾਰਦਾ ਗੱਲਾਂ।
ਇੱਧਰ ਵੀ ਜੈਗੁਆਰ ਆ, ਗੱਲਾਂ ਕੀ ਕਰਦਾ, ਤੇਰੀ ਭੈਣ ਉਹਦੀ ਲੈ ਜਾਂਦੀ ਆ ਫੋਰਚੂਨਰ ਦੀ ਚਾਬੀ ਘੁਮਾ ਕੇ।
ਕਾਹਤੇ ਆਏ ਇਹ?
ਹੈ
ਕੰਟੀਨੇ ਤੇ ਆਈ।
ਫੇਰ ਜੈ
ਇਹ ਤਾਂ ਮੈਂ ਉਹ ਲਿਆਇਆ ਬੇਟਾ, ਉਹ ਲਿਆਇਆ ਮੈਂ ਵੀ ਚੱਲ ਅੱਜ ਕੀ ਵਿਊ ਆ ਦੇਖਦਾ, ਕਿਤੇ ਮੋਟਰਸਾਈਕਲ ਤੇ ਚੜ ਕੇ ਦੇਖ ਲਈਏ, ਕੀ ਪਤਾ ਦੁਨੀਆ ਦਾ ਕਦੋਂ ਤੁਰ ਜਾਣਾ।
ਉਹ ਚੰਗਾ ਪ੍ਰਾਹੁਣੇ।
ਲੈ ਓਏ।
ਓ ਬੱਲੇ ਹੁਣ ਬਈ ਆਈ ਬੜਾਇਆ, ਆ ਗਿਆ ਆ ਗਿਆ।
ਕੌਣ ਆ?
ਇੱਕ ਮਿੰਟ, ਮੈਂ ਵੀ ਆਉਣਾ, ਦੇਖ ਕੇ ਆਉਣਾ।
ਕੋਈ ਪੈਸੇ ਪੂਸੇ ਤਾਂ ਨਹੀਂ ਲੈਣਾ ਗਾ? ਦੇ ਦਿੰਦਾ ਮੈਂ।
ਕੋਈ ਨਹੀਂ, ਕੋਈ ਨਹੀਂ, ਬਾਈ ਜਾ ਬਤਾਉਣੇ।
ਆਉਣਾ ਚੱਲ ਮੈਂ ਵੀ। ਤੁਸੀਂ ਇਹ ਜੀ ਫੜ ਵਾਲੇ ਲੈਣੇ, ਮੋੜਦੇ ਹੈ ਨਹੀਂ।
ਹੋਰ ਬਾਈ, ਕੀ ਹਾਲ ਆ?
ਹੋਰ ਵਧੀਆ ਬਾਈ, ਠੀਕ ਹੈ।
ਹਾਂ, ਠੀਕ ਆ ਬਾਈ। ਆ ਬਾਈ, ਤੁਹਾਡਾ ਮੋਟਰਸਾਈਕਲ ਦਿਓ ਮਾੜਾ ਜਿਹਾ।
ਮੋਟਰਸਾਈਕਲ ਦਾ ਬਾਈ ਹੈ ਨਹੀਂ ਯਾਰ।
ਦੇ ਦਿਓ ਯਾਰ, ਖੜਾ ਤਾਂ ਹੈਗਾ ਬਾਈ।
ਇਹ ਤਾਂ ਯਾਰ ਆਪਣੇ ਪ੍ਰਾਹੁਣੇ ਦਾ ਯਾਰ।
ਯਾਰ ਬਾਈ, ਦੇ ਦਿਓ, ਮੈਂ ਇੱਥੇ ਤੱਕ ਜਾ ਕੇ ਆਉਣਾ।
ਹੋਰ ਗੈਸ ਕਿਵੇਂ ਆ?
ਠੀਕ ਆ ਜੀ, ਵਧੀਆ ਬਾਈ।
ਕਿਵੇਂ ਆਈ ਦੀ ਬਾਈ?
ਉਹ ਮੋਟਰਸਾਈਕਲ ਦਾ ਲੈਣਾ।
ਮੋਟਰਸਾਈਕਲ ਮੰਗਦਾ ਸੀ ਬਾਈ, ਇੱਥੇ ਤੱਕ ਜਾ ਕੇ ਆਉਣਾ ਸੀਗਾ।
ਅੱਛਾ, ਦੇ ਦੋ ਮੋਟਰਸਾਈਕਲ।
ਉਹ ਨਹੀਂ ਪ੍ਰਾਹੁਣੇ, ਫਿਰ ਲੋੜ ਪੈ ਜਾਂਦੀ ਆ ਤੈਨੂੰ।
ਕੋ ਮੇਰੇ ਵਾਲਾ ਲੈ ਜਾ।
ਹੁਣੇ ਆ ਜਾਊਂਗਾ ਬਾਈ, ਹੁਣੇ ਆ ਤਾਂ ਆ ਗਿਆ ਮੈਂ ਪੰਜ ਮਿੰਟਾਂ 'ਚ ਹੈ।
ਨਾ, ਲੈ ਜਾ, ਲੈ ਜਾ। ਪੰਜ ਮਿੰਟ ਮੈਂ ਮੇਰੀ ਰਿਸ਼ਤੇਦਾਰੀ ਦੇ ਤੇਲ ਮੁਕਾ ਲਈ ਸਾਰਾ ਮੈਂ ਮੈਂ
ਨਾ ਨਾ, ਕੋਈ ਗੱਲ ਨਹੀਂ, ਮੈਂ ਆ ਗਿਆ, ਮੈਂ ਪੰਜ ਕੁ ਮਿੰਟ ਹੀ ਲਾਉਣੇ, ਇੱਥੇ ਜਾ ਕੇ ਆਉਣਾ ਮੈਂ।
ਭਗਵੰਤ ਮਾਨ ਟਿਕਟ ਦਿੰਦਾ ਸੀ, ਚੰਨੀ ਘਰੇ ਗੇੜੇ ਮਾਰਦਾ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ, ਕੋਈ ਨਾ, ਕੋਈ ਨਾ।
ਬਸ ਇਹ ਆ ਗਿਆ, ਆ ਗਿਆ ਮੈਂ, ਕੋਈ ਨਾ ਹੈਂ।
ਲੈ, ਉਹ ਪੰਜਾਬ ਤੋਂ ਕੱਖ ਨਾ ਰੱਖੀ, ਨਹੀਂ ਚੱਲਦਾ ਨਹੀਂ ਇਹ।
ਠੀਕ ਹੈ ਜੀ। ਕੋਈ ਨਾ, ਕੋਈ ਨਾ, ਠੀਕ ਆ ਗਿਆ। ਠੀਕ ਹੈ ਜੀ।
ਤੈਂ ਕੀ ਲੈਣਾ ਯਾਰ ਟਾਈਮ ਨੂੰ? ਤੁਸੀਂ ਮੈਂ ਜਾੜਦੇ ਮਾਰੂ, ਕਿਸੇ ਨੂੰ ਚੀਜ਼ ਵੀ ਦੇ ਦਿਆ ਕਰੋ।
ਉਹ ਫਿਰ ਤੂੰ ਹੀ ਗਾਲਾਂ ਕੱਢੇਗਾ।
ਕੌਣ ਦੇਊ ਤੁਹਾਨੂੰ ਚੀਜ਼ ਆ?
ਉਹ ਚੰਗਾ ਯਾਰ, ਤੂੰ ਅੰਦਰ ਬਹਿ ਜਾ।
ਚੰਗਾ, ਮੈਂ ਨਹੀਂ ਬੈਠਾ ਅੰਦਰ ਉਧਰ। ਬੇਇੱਜ਼ਤੀ ਕਰਾ ਕੇ ਦਾਨੀ ਬਣੋ ਦਾਨੀ, ਇੱਥੋਂ ਕੁਝ ਨਹੀਂ ਲੈ ਕੇ ਜਾਣਾ।
ਓਏ ਇੱਧਰ ਆ ਜਾ।
ਮੈਂ ਤਾਂ ਬੈਠਾ ਨਹੀਂ ਯਾਰ। ਕਿਵੇਂ ਜਵਾਬ ਕਿਵੇਂ ਦਿੰਦੇ ਹੋ ਤੁਸੀਂ? ਖਬਰ ਕਿੰਨੇ ਕੁ ਮੋੜਦੇ ਹੋਵੋਗੇ ਤੁਸੀਂ?
ਆ ਜਾਓ ਪ੍ਰਾਹੁਣਾ ਸਾਹਿਬ, ਆ ਜਾਓ।
ਆਇਓ ਅੰਦਰ।
ਪ੍ਰੋਬਲਮ ਮੈਂ ਭਰਾ ਹੋਇਆ ਵਾ ਮੈਂ- ਨਾ ਮੈਂ ਨਿਤਨੇਮ ਗੁਰੂ ਘਰੇ ਜਾਂਦਾ ਮੈਂ।
ਇੱਜ਼ਤ ਨਾਲ ਬੁਲਾਉਂਦੇ ਆ, ਇੱਜ਼ਤ ਨਾਲ।
ਉਹ ਚੰਗਾ ਫਿਰ ਅੰਦਰ ਆ ਜਾ।
ਰੱਬ ਮੰਗਦਾ ਮੇਰੇ ਜਾ।
ਓਏ ਆ ਜਾ ਬੱਟ।
ਭਰਾ ਹੋਇਆ ਯਾਰ, ਮੈਂ ਕੱਲਾ ਜਾਊਂਗਾ। ਇਹ ਮੋੜ ਦਿੰਦੇ ਨੇ ਗਰੀਬਾਂ ਨੂੰ। ਮੋਟਰਸਾਈਕਲ ਤੁਹਾਡੇ ਉਹ ਪਿਆ, ਉਹ ਅੱਗ ਲੱਗਦਾ ਉਹਨੂੰ ਦੇਖ ਲਾ ਉਹਦੀ।
ਓ ਯਾਰ ਨਹੀਂ।